ਸਪੋਰਟ ਕਿੰਨੀ ਕੁ ਰਹੀ?
ਹਾਂਜੀ, ਸੰਘਰਸ਼ ਤੇ ਬਹੁਤ ਕਰਨਾ ਪਿਆ, ਕਿਉਂਕਿ ਹਰ ਤਰ੍ਹਾਂ ਨਾਲ ਜਿਹੜਾ ਆ ਮੇਨਟੇਨ ਕਰਨਾ ਪੈਂਦਾ ਆ, ਹਰ ਤਰ੍ਹਾਂ ਦੀ ਕਲਾਸ ਸਾਨੂੰ ਲਾਉਣੀ ਪਈ। ਫੈਮਿਲੀ ਨੇ ਬੜੀ ਸਪੋਰਟ ਕੀਤੀ ਆ, ਹਸਬੈਂਡ ਨੇ ਵੀ ਬਹੁਤ ਸਪੋਰਟ ਕੀਤੀ ਆ ਇੱਥੋਂ ਤੱਕ ਪਹੁੰਚਣ ਲਈ।
ਮੈਮ, ਇੱਕ ਅਕਸਰ ਹੀ ਦੇਖਿਆ ਜਾਂਦਾ ਨਾ ਕਿ ਮੈਰਿਡ ਵੂਮਨ ਹੋਵੇ ਔਰ ਵਰਕਿੰਗ ਵੂਮਨ ਵੀ ਹੋਵੇ, ਤੇ ਉਹਦੇ ਲਈ ਅਹ, ਸ਼ਾਇਦ ਪ੍ਰਾਇਓਰਟੀਜ਼ ਪਹਿਲੇ ਫੈਮਿਲੀ ਵੀ ਰਹਿੰਦੀ ਹੈ, ਜੌਬ ਵੀ ਰਹਿੰਦੀ, ਲੇਕਿਨ ਉਹਦੇ ਵਿੱਚ ਇਹ ਸੁਪਨੇ ਦੱਬ ਕੇ ਰਹਿ ਜਾਂਦੇ ਆ। ਇਹ ਇਹ ਸ਼ਾਇਦ ਇਹੀ ਹੈ।
ਹਾਂਜੀ, ਲੇਕਿਨ ਮੇਰੀ ਫੈਮਿਲੀ ਨੇ ਸਪੋਰਟ ਕੀਤੀ ਤੇ ਪਰ ਮੈਂ ਆਪਣੀ ਫੈਮਿਲੀ ਵੀ ਵੇਖੀ, ਆਪਣੇ ਬੱਚੇ, ਆਪਣੇ ਹਸਬੈਂਡ ਨੂੰ ਵੇਖਿਆ, ਆਪਣੀ ਜੋਬ ਵੀ ਵੇਖੀ ਤੇ ਉਹਦੇ ਨਾਲ ਨਾਲ ਮੇਰੇ ਮਤਲਬ ਮੇਰੀ ਜੋਬ ਦੇ ਨਾਲ ਮੇਰੇ ਦਫ਼ਤਰ ਵਾਲਿਆਂ ਵੀ ਮੇਰੀ ਬਹੁਤ ਸਪੋਰਟ ਕੀਤੀ, ਮੇਰੇ ਹਸਬੈਂਡ ਨੇ ਵੀ, ਮੇਰੇ ਬੱਚਿਆਂ ਨੇ ਵੀ, ਫੈਮਿਲੀ ਨੇ ਸਾਰੀ ਨੇ ਮੈਨੂੰ ਬਹੁਤ ਸਪੋਰਟ ਕੀਤੀ ਆ ਕਿ ਜਦੋਂ ਵੀ ਮੈਨੂੰ ਕਿਸੇ ਚੀਜ਼ ਦੀ ਲੋੜ ਪਈ, ਉਹਨਾਂ ਮੇਰਾ ਸਾਥ ਦਿੱਤਾ ਹੈ।
ਇਹ ਜਿਹੜਾ ਤੁਸੀਂ ਅਵਾਰਡ ਜਿੱਤ ਕੇ ਆਏ ਹੋ, ਇਹ ਕੰਪੀਟੀਸ਼ਨ ਕਿੱਥੇ ਹੋਇਆ ਔਰ
ਇਹ ਅ, ਦਿੱਲੀ ਦੇ ਵਿੱਚ ਦਵਾਰਕਾ welcome I T C 'ਚ ਹੋਇਆ ਤੇ ਇਹ ਪ੍ਰਾਈਡ ਆਫ ਇੰਡੀਆ ਵੱਲੋਂ ਜਿਹੜਾ ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਕਰਵਾਇਆ ਗਿਆ ਤੇ ਜਿਸ 'ਚੋਂ ਮੈਂ ਫਸਟ ਰਨਰ ਅਪ ਰਹੀ।
ਇੱਥੋਂ ਤੱਕ ਪਹੁੰਚਣਾ ਕਿੰਨਾ ਕੁ ਸੌਖਾ ਸੀ?
ਨਹੀਂ, ਸੌਖਾ ਨਹੀਂ, ਬਹੁਤ ਔਖਾ ਸੀ ਤੇ ਉਦੋਂ ਤੇ ਬਹੁਤ ਮਨ ਵਿੱਚ ਟੈਨਸ਼ਨ ਸੀ ਕਿ ਪਤਾ ਨਹੀਂ ਕੀ ਹੋਏਗਾ, ਤੇ ਚਲੋ ਵਾਹਿਗੁਰੂ ਨੇ ਵਧੀਆ ਕੀਤਾ ਕਿ ਮੈਂ ਜਿਹੜਾ ਨੈਸ਼ਨਲ, ਮੇਰੇ ਮਨ 'ਚ ਸੀ ਕਿ ਮੈਂ ਇੱਕ ਵਾਰੀ ਨੈਸ਼ਨਲ ਜਿੱਤ ਕੇ ਆਉਣਾ ਆ, ਤੇ ਚਲੋ ਮੈਂ ਜਿੱਤ ਕੇ ਆਈ ਹਾਂ। ਬਹੁਤ।
ਅੱਗੇ ਵੀ ਆਪਣੇ ਸੁਪਨੇ ਦੱਬ ਕੇ ਬੈਠੀ ਹੋਈ?
ਨਹੀਂ, ਮੈਂ ਸਭ ਲੇਡੀਜ਼ ਨੂੰ ਕਹਿੰਦੀ, ਜੇ ਤੁਹਾਡੇ ਕਿਸੇ ਵੀ ਫੀਲਡ ਵਿੱਚ ਜਾਣ ਦੇ ਸੁਪਨੇ ਆ ਤੇ ਉਹਨੂੰ ਜ਼ਰੂਰ ਸਾਕਾਰ ਕਰਨੇ ਚਾਹੀਦੇ ਆ, ਅੱਗੇ ਨਿਕਲ ਕੇ ਆਉਣਾ ਚਾਹੀਦਾ, ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ ਤੇ ਮੇਨ ਗੱਲ ਹੈ ਕਿ ਆਪਣੀ ਫੈਮਿਲੀ ਦੀ ਸਪੋਰਟ ਹੋਣੀ ਚਾਹੀਦੀ ਆ, ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ। ਹਾਂਜੀ, ਸਭ ਤੋਂ ਪਹਿਲਾਂ ਮੇਰਾ ਜਿਹੜਾ ਆ ਅਪ੍ਰੈਲ ਵਿੱਚ, ਦੋ ਹਜ਼ਾਰ ਤੇਈ ਦੇ ਅਪ੍ਰੈਲ ਵਿੱਚ ਮੈਂ ਇੱਕ ਫੋਰਮ ਆਡੀਸ਼ਨ ਫਿਲ ਕੀਤਾ ਸੀ ਤੇ ਜਦੋਂ ਵਿੱਚ ਮੇਰਾ ਜਿਹੜਾ ਔਨਲਾਈਨ ਆਡੀਸ਼ਨ ਹੋਇਆ, ਉਹ 'ਚੋਂ ਮੈਂ ਚੁਣੀ ਗਈ ਤੇ ਫਿਰ ਉਸ ਤੋਂ ਬਾਅਦ ਸਾਡਾ ਕੰਪੀਟੀਸ਼ਨ ਹੋਇਆ ਮੇਰਾ ਮਈ ਦੇ ਵਿੱਚ, ਜਿਸ 'ਚ ਮੈਂ ਪੂਰੇ ਗੁਰਦਾਸਪੁਰ ਸਿਟੀ 'ਚੋਂ ਮਤਲਬ ਵਿਨਰ ਰਹੀ ਹਾਂ। ਉਸ ਤੋਂ ਬਾਅਦ ਜਿਹੜਾ ਸਾਡਾ ਇਹ ਜੀ ਟੂ ਕੈਟਾਗਰੀ ਦਾ ਜਿਹੜਾ ਆ ਉਹ ਜੈਪੁਰ ਹੋਇਆ ਸੀ ਤੇ ਉਹਦੇ ਵਿੱਚੋਂ ਮੈਂ ਜਿਹੜਾ ਆ ਸਟੇਟ ਲੈਵਲ ਦਾ ਜਿਹੜਾ ਫਸਟ ਰਨਰ ਅਪ ਦਾ ਖਿਤਾਬ ਜਿੱਤਿਆ ਤੇ ਹੁਣ ਪੂਰੇ ਨੈਸ਼ਨਲ ਲੈਵਲ ਦਾ ਸੀ ਦਵਾਰਕਾ 'ਚ, ਦਿੱਲੀ ਵਿੱਚ, ਉਹਦੇ ਵਿੱਚੋਂ ਵੀ ਮੈਂ ਨੈਸ਼ਨਲ ਵਿੱਚੋਂ ਫਸਟ ਰਨਰ ਅਪ ਰਹੀ।
ਇੱਥੇ ਵੀ ਔਖਾ ਹੋ ਜਾਂਦਾ ਹੋਵੇਗਾ ਕੰਮ।
ਹਾਂਜੀ, ਦਿੱਲੀ, ਇਹ ਦਿੱਲੀ ਸ਼ਹਿਰ ਦੀਆਂ ਕਾਫੀ ਕਾਫੀ ਵਧੀਆ ਸਟੇਟ ਦੀਆਂ ਲੜਕੀਆਂ ਵੀ ਸੀ, ਪਰ ਚਲੋ ਉਹਨਾਂ ਵੀ ਸਾਰਾ ਕੁਝ ਵੇਖ ਕੇ ਤੇ ਫਿਰ ਮੈਨੂੰ ਮਤਲਬ ਫਸਟ ਰਨਰ ਅਪ ਬਣਾਇਆ। ਉਹਦੇ 'ਚ ਸਾਡਾ ਹੈ ਤੇ ਬਹੁਤ ਟਫ ਹੁੰਦਾ ਆ, ਤੁਹਾਨੂੰ ਪਤਾ ਕਿ ਹਰ ਬੰਦਾ ਕਹਿੰਦਾ ਕਿ ਮੈਂ ਵਧੀਆ ਤੋਂ ਵਧੀਆ ਕਰਾਂ ਤੇ ਚਲੋ।
ਇੱਕ ਚੈਲੰਜਿੰਗ ਵੀ ਜ- ਅਹ ਉਦੋਂ ਹੋ ਜਾਂਦਾ ਹੈ ਇੱਕ
ਹਾਂਜੀ, ਉਦੋਂ ਤੇ ਹੈ ਸੀ, ਉਦੋਂ ਤੇ ਬਹੁਤ ਡਰ ਲੱਗਦਾ ਸੀ ਕਿ ਪਤਾ ਨਹੀਂ ਕੀ ਹੋਣਾ ਆ ਜਾਂ ਕੀ ਹੋਏਗਾ।
ਲੇਕਿਨ ਜਦੋਂ ਕਰਾਊਨ ਮਿਲਿਆ, ਉਦੋਂ ਕਿੱਦਾਂ ਦੀ ਮੂਮੈਂਟ ਸੀ ਉਦੋਂ? ਇਮੋਸ਼ਨਸ ਮੈਂ ਕਿਵੇਂ ਕਹਾਂ ਡਿਸਕ੍ਰਾਈਬ ਕਰ ਸਕਦੇ ਹੋ?
ਉਦੋਂ ਤੇ- ਉਹ ਮੈਂ ਦੱਸ ਨਹੀਂ ਸਕਦੀ ਕਿ ਅਹ, ਕਿਵੇਂ ਦਾ ਸੀ ਉਹ ਟਾਈਮ। ਮੈਨੂੰ ਤੇ ਇੱਕਦਮ ਅੱਖਾਂ 'ਚ ਅੱਥਰੂ ਆ ਗਏ ਕਿ ਮੈਂ ਵਾਕਈ ਫਸਟ ਰਨਰ ਅਪ ਬਣ ਗਈ ਹਾਂ। ਕਿਸੇ ਵੀ ਫੀਲਡ ਵਿੱਚ ਜਾਣ ਦੇ ਸੁਪਨੇ ਆ ਤੇ ਉਹਨੂੰ ਜ਼ਰੂਰ ਸਾਕਾਰ ਕਰਨੇ ਚਾਹੀਦੇ ਆ, ਅੱਗੇ ਨਿਕਲ ਕੇ ਆਉਣਾ ਚਾਹੀਦਾ, ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ ਤੇ ਮੇਨ ਗੱਲ ਹੈ ਕਿ ਆਪਣੀ ਫੈਮਿਲੀ ਦੀ ਸਪੋਰਟ ਹੋਣੀ ਚਾਹੀਦੀ ਆ, ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ।
ਹਾਂਜੀ, ਸਭ ਤੋਂ ਪਹਿਲਾਂ ਮੇਰਾ ਜਿਹੜਾ ਆ ਅਪ੍ਰੈਲ ਵਿੱਚ ਦੋ ਹਜ਼ਾਰ ਤੇਈ ਦੇ ਅਪ੍ਰੈਲ ਵਿੱਚ ਮੈਂ ਇੱਕ ਫੋਰਮ ਐਡੀਸ਼ਨ ਫਿਲ ਕੀਤਾ ਸੀ ਅਤੇ ਜਦੋਂ ਵਿੱਚ ਮੇਰਾ ਜਿਹੜਾ ਔਨਲਾਈਨ ਐਡੀਸ਼ਨ ਹੋਇਆ, ਉਹ 'ਚੋਂ ਮੈਂ ਚੁਣੀ ਗਈ ਅਤੇ ਫਿਰ ਉਸ ਤੋਂ ਬਾਅਦ ਸਾਡਾ ਕੰਪੀਟੀਸ਼ਨ ਹੋਇਆ ਮੇਰਾ ਮਈ ਦੇ ਵਿੱਚ, ਜਿਹ 'ਚ ਮੈਂ ਪੂਰੇ ਗੁਰਦਾਸਪੁਰ ਸਿਟੀ 'ਚੋਂ ਮਤਲਬ ਵਿਨਰ ਰਹੀ ਹਾਂ। ਉਸ ਤੋਂ ਬਾਅਦ ਜਿਹੜਾ ਸਾਡਾ ਇਹ ਜੀ ਟੂ ਕੈਟਾਗਰੀ ਦਾ ਜਿਹੜਾ ਆ ਉਹ ਜੈਪੁਰ ਹੋਇਆ ਸੀ ਅਤੇ ਉਹਦੇ ਵਿੱਚੋਂ ਮੈਂ ਜਿਹੜਾ ਆ ਸਟੇਟ ਲੈਵਲ ਦਾ ਜਿਹੜਾ ਫਸਟ ਰਨਰ ਅਪ ਦਾ ਖਿਤਾਬ ਜਿੱਤਿਆ ਅਤੇ ਹੁਣ ਪੂਰੇ ਨੈਸ਼ਨਲ ਲੈਵਲ ਦਾ ਸੀ ਦਵਾਰਕਾ 'ਚ, ਦਿੱਲੀ ਵਿੱਚ, ਉਹਦੇ ਵਿੱਚੋਂ ਵੀ ਮੈਂ ਨੈਸ਼ਨਲ ਵਿੱਚੋਂ ਫਸਟ ਰਨਰ ਅਪ ਰਹੀ।
ਇੱਥੇ ਵੀ ਔਖਾ ਹੋ ਜਾਂਦਾ ਹੋਵੇਗਾ ਕੰਪੀਟੀਸ਼ਨ?
ਹਾਂਜੀ, ਦਿੱਲੀ ਇਹ ਦਿੱਲੀ ਸ਼ਹਿਰ ਦੀਆਂ ਕਾਫੀ ਕਾਫੀ ਵਧੀਆ ਸਟੇਟ ਦੀਆਂ ਲੜਕੀਆਂ ਵੀ ਸੀ, ਪਰ ਚਲੋ ਉਹਨਾਂ ਵੀ ਸਾਰਾ ਕੁਛ ਵੇਖ ਕੇ ਅਤੇ ਫਿਰ ਮੈਨੂੰ ਮਤਲਬ ਫਸਟ ਰਨਰ ਅਪ ਬਣਾਇਆ। ਉਹਦੇ 'ਚ ਸਾਡਾ ਹੈ ਤਾਂ ਬਹੁਤ ਟਫ ਹੁੰਦਾ ਆ, ਤੁਹਾਨੂੰ ਪਤਾ ਕਿ ਹਰ ਬੰਦਾ ਕਹਿੰਦਾ ਕਿ ਮੈਂ ਵਧੀਆ ਤੋਂ ਵਧੀਆ ਕਰਾਂ ਅਤੇ ਚਲੋ।
ਇੱਕ ਚੈਲੰਜਿੰਗ ਜੀ ਜ- ਅਹ ਉਦੋਂ ਹੋ ਜਾਂਦਾ ਹੈ ਇੱਕ ਮੂਮੈਂਟ।
ਹਾਂਜੀ, ਉਦੋਂ ਤਾਂ ਹੈ ਸੀ, ਉਦੋਂ ਤਾਂ ਬਹੁਤ ਡਰ ਲੱਗਦਾ ਸੀ ਕਿ ਪਤਾ ਨਹੀਂ ਕੀ ਹੋਣਾ ਆ ਜਾਂ ਕੀ ਹੋਏਗਾ।
ਲੇਕਿਨ ਜਦੋਂ ਕਰਾਊਨ ਮਿਲਿਆ, ਉਦੋਂ ਨੂੰ ਕਿੱਦਾਂ ਦੀ ਮੂਮੈਂਟ ਸੀ ਉਦੋਂ? ਇਮੋਸ਼ਨਸ ਨੂੰ ਮੈਂ ਕਿਵੇਂ ਕਵਾਂ ਡਿਸਕ੍ਰਾਈਬ ਕਰ ਸਕਦੇ ਹੋ?
ਉਦੋਂ ਤਾਂ ਉਹ ਮੈਂ ਦੱਸ ਨਹੀਂ ਸਕਦੀ ਕਿ ਕਿਵੇਂ ਦਾ ਸੀ ਉਹ ਟਾਈਮ। ਮੈਨੂੰ ਤਾਂ ਇੱਕਦਮ ਅੱਖਾਂ 'ਚ ਅੱਥਰੂ ਆ ਗਏ ਕਿ ਮੈਂ ਵਾਕਈ ਫਸਟ ਰਨਰ ਅਪ ਬਣ ਗਈ ਹਾਂ।